ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁ- ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁ- ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁ- ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਬਾ- ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਮ- ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ। ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਅ, ਅ, ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾ- ਬਾਥਰੂਮ 'ਚ ਅ, ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ।
ਮੋਟਿਵ ਕੀ ਵੀਡੀਓ ਬਣਾਉਣ ਦਾ
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾਥਰੂਮ 'ਚ ਜਦੋਂ ਇਹ ਨਹਾ ਰਹੀ ਸੀ ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾਥਰੂਮ 'ਚ ਜਦੋਂ ਇਹ ਨਹਾ ਰਹੀ ਸੀ ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ? ਵੀਡੀਓ
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਕੋਈ ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰੋਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰੋਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾਥਰੂਮ 'ਚ ਜਦੋਂ ਇਹ ਨਹਾ ਰਹੀ ਸੀ ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ?
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਤੇ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਇਹਦੇ ਗੁਆਂਢ 'ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਇਹ ਜੋਧਪੁਰ ਰਮਾਣਾ, ਇਹ ਇੱਥੇ ਸਟਾਫ ਨਰਸ ਜੋਧਪੁਰ ਰਮਾਣੇ ਕਿਰਾਏ ਦੇ ਘਰ ਤੇ ਰਹਿੰਦੀ ਹੈ ਤੇ ਇਹ ਮੁੰਡਾ ਇਹਦਾ ਗੁਆਂਢੀ ਹੈ। ਇਹਦੀ ਬਾਥਰੂਮ 'ਚ ਜਦੋਂ ਇਹ ਨਹਾ ਰਹੀ ਸੀ, ਉਹ ਉਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ। ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲੈ ਲਿਆ। ਬਾਕੀ
ਮੋਟਿਵ ਕੀ ਸੀਗਾ ਵੀਡੀਓ ਬਣਾਉਣ ਦਾ?
ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛਗਿੱਛ ਕਰ ਰਹੇ ਹਾਂ, ਉਹ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਲਿੰਕ ਕੀ ਹੈ ਸਰ ਆਪਸ ਵਿੱਚ ਸਟਾਫ ਨਰਸ ਦਾ ਤੇ ਆਰੋਪੀ ਦਾ?
ਲਿੰਕ ਬਸ ਇਹੀ ਆ ਵੀ ਇਹਦੇ ਗੁਆਂਢ 'ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ।
ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਕੁਝ?
ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ, ਮੋਬਾਈਲ ਅਸੀਂ ਕਬਜ਼ੇ 'ਚ ਲੈ ਲਿਆ।
ਵਾਇਰਲ ਵੂਰਲ ਤਾਂ ਨਹੀਂ ਕੀਤੀ ਵੀਡੀਓ ਸਰ ਹੁਣ ਤੱਕ?
ਨਹੀਂ ਨਹੀਂ, ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪੁੱਛਗਿੱਛ ਕਰ।
ਕਾਰਵਾਈ ਕੀ ਹੋਈ ਸਰ ਇਹ ਹੁਣ?
ਇਹਦੇ ਤੇ ਅਸੀਂ।